ਗੱਲ ਕਰਦੇ ਹਾਂ rajpura ਰੇਲਵੇ Flyover ਦੀ, ਜਿੱਥੇ ਕਿ rajpura ਤੋਂ patiala ਦਾ ਰਸਤਾ ਜਾਂਦਾ ਹੈ ਤੇ rajpura town ਨੂੰ ਵੀ ਉਹੀ ਰਸਤਾ ਪੈਂਦਾ ਹੈ। ਤੇ ਉੱਥੇ ਹੀ ਤਪਦੀ ਗਰਮੀ ਵਿੱਚ ਇੱਥੇ ਕਈ ਲੋਕ ਫਸ ਜਾਂਦੇ ਨੇ, ਕਿਉਂਕਿ ਘੱਟੋ ਘੱਟ 2 ਕਿਲੋਮੀਟਰ ਤੱਕ ਲੰਬਾ ਜਾਮ ਲੱਗ ਜਾਂਦਾ ਹੈ। ਤੇ ਪਰ ਇਸ ਗਰਮੀ 'ਚ ਪ੍ਰਸ਼ਾਸਨ ਤੇ ਟ੍ਰੈਫਿਕ ਪੁਲਿਸ ਸ਼ਾਇਦ ਅੱਖਾਂ ਬੰਦ ਕਰਕੇ ਬੈਠੀ ਹੈ। ਤੇ ਜਦੋਂ ਇਸ ਗੱਲ ਦੀ ਭਣਕ ਮੀਡੀਆ ਨੂੰ ਲੱਗੀ ਤਾਂ ਮੀਡੀਆ ਨੇ ਉੱਥੇ ਪਹੁੰਚ ਕੇ ਕਵਰੇਜ ਸ਼ੁਰੂ ਕਰ ਦਿੱਤੀ। ਇਸ ਗੱਲ ਦਾ ਪਤਾ ਜਦੋਂ ਟ੍ਰੈਫਿਕ ਪੁਲਿਸ ਨੂੰ ਲੱਗਾ ਤੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਗਏ ਤੇ ਟ੍ਰੈਫਿਕ ਨੂੰ ਚਾਰੋਂ ਢੰਗ ਨਾਲ ਚਲਾਉਣ ਦੇ ਲਈ ਕੰਮ ਕਰਨ ਲੱਗ ਪਏ, ਪਰ ਕੈਮਰੇ ਅੱਗੇ ਬੋਲਣ ਤੋਂ ਇਨਕਾਰੀ ਕਰ ਦਿੱਤੀ। ਤੇ ਉੱਥੇ ਹੀ ਕਈ ਲੋਕਾਂ ਨੇ ਕਿਹਾ ਕਿ ਇੱਥੇ ਕੋਈ ਵੀ ਟ੍ਰੈਫਿਕ ਵਾਲਾ ਨਹੀਂ ਖੜਿਆ ਹੁੰਦਾ ਤੇ ਟ੍ਰੈਫਿਕ ਰੋਕਣ ਲਈ ਜੋ ਗਾਡਰ ਲਗਾਏ ਗਏ ਸਨ ਉਹ ਵੀ ਕੋਈ ਟਰੱਕ ਵਾਲਾ ਤੋੜ ਗਿਆ। ਸੁਣੋ ਤੁਸੀਂ ਹੋਰ ਕੀ ਕੀ ਕਿਹਾ ਰਾਹਗੀਰਾਂ ਨੇ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਤੇ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕੋਈ ਪੁਲਿਸ ਮੁਲਾਜ਼ਮ ਖੜਿਆ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਖੜਿਆ ਜੀ ਇੱਥੇ।
ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਇੱਥੇ ਆਵਾਜਾਈ ਬਹੁਤ ਤੰਗ ਹੋ ਰਹੀ ਹੈ ਇਹ, ਤੇ ਇੱਥੇ ਪੁਲਿਸ ਵਾਲਾ ਖੜਨਾ ਚਾਹੀਦਾ ਹੈ ਬੰਦਾ, ਟ੍ਰੈਫਿਕ ਨੂੰ ਚੱਲਣੀ ਚਾਹੀਦੀ ਹੈ।
ਕੀ ਨਾਂ ਤੁਹਾਡਾ?
ਰਿਸ਼ਪਾਲ ਸਿੰਘ।
ਕਿੱਥੇ ਜਾਣਾ?
ਅਸੀਂ ਜਾਣਾ ਜੀ ਟਾਊਨ।
ਕਿੰਨੀ ਦੇਰ ਹੋ ਗਈ ਟ੍ਰੈਫਿਕ 'ਚ ਫਸਿਆ ਨੂੰ?
ਫਸੇ ਨੂੰ ਹੋ ਗਿਆ ਜੀ ਅੱਧਾ ਘੰਟਾ। ਬਹੁਤ ਬੁਰਾ ਹਾਲ ਹੈ ਟ੍ਰੈਫਿਕ ਦਾ, ਕੋਈ ਹੱਲ ਨਹੀਂ ਹੋਇਆ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਇਹਦਾ ਕੋਈ ਹੱਲ ਕਰਨਾ ਚਾਹੀਦਾ ਹੈ।
क्या नाम है आपका?
जी, मेरा नाम टिंकू परेगा।
तो यहाँ पे रास्ते ब्लॉक हुआ, क्या कहना चाहते हैं?
मैं ये कहना चाहता हूँ सरकार से कि थोड़ा रास्ते को ठीक करें। यहाँ पर जो इशू है, अगर कोई चीज़ तो उसको सॉल्व किया जाए, जिससे हमें बहुत परेशानी हो रही है। जो चीज़ 10 मिनट लगने थे वो आधे घंटे से ज़्यादा लग जा रहे हैं।
कितनी देर होगी आपको जाम में फंसे?
मुझे आधे घंटे से ज़्यादा हो गया है।
कहाँ पे जाना आपने?
मैंने इधर से patiala जाना था।
आए कहाँ से थे?
मैं चंडीगढ़ से आ रहा था।
ਮੈਂ ਗੁਰਵੀਰ ਸਿੰਘ ਹੈ ਜੀ।
ਸਰ ਜੀ, ਜਦ ਐਡੀ ਕੜਕਦੀ ਗਰਮੀ ਪੈ ਰਹੀ ਹੈਗੀ ਹੈ, ਲੋਕ ਟ੍ਰੈਫਿਕ 'ਚ ਫਸੇ ਹੈਗੇ ਆ, ਕੀ ਕਹਿਣਾ ਸਰ?
ਨਹੀਂ, ਟ੍ਰੈਫਿਕ ਵਾਕਈ ਬਹੁਤ ਜ਼ਿਆਦਾ ਹੋਈ ਹੋਈ ਹੈ। ਜਦ ਦਾ ਬਾਈਪਾਸ ਤੇ ਨਵੇਂ ਬ੍ਰਿਜ ਦਾ ਕੰਮ ਚੱਲ ਰਿਹਾ ਨਾ ਜੀ, ਉਹਦੇ ਕਰਕੇ ਸਾਰੀ ਟ੍ਰੈਫਿਕ ਅੰਦਰ ਨੂੰ ਜਾ ਰਹੀ ਹੈ। ਜਿਨ੍ਹਾਂ ਨੇ ਵੀ patiala, Bathinda ਜੋ ਵੀ ਸਰਵਿਸ ਹੈ, ਸਾਰੀ ਅੰਦਰ ਨੂੰ ਜਾ ਰਹੀ ਹੈ ਜੀ।
ਇਹ ਕਿੰਨੀ ਕੁ ਦੇਰ 'ਚ ਸਾਰੀ ਦਾ ਕੰਮ ਖਤਮ ਹੋ ਜਾਊਗਾ ਸਰ?
ਇਸ ਮਹੀਨੇ ਦੇ ਲਾਸਟ ਤੱਕ ਕਹਿੰਦੇ ਸੀਗੇ ਵੀ ਉਹ ਪੁਲ ਬ੍ਰਿਜ ਤਿਆਰ ਹੋ ਕੇ ਕੰਮ ਚੱਲ ਪਏਗਾ ਜੀ ਉਹਦਾ, ਆਪਣੇ ਪਬਲਿਕ ਚੱਲ ਪਊਗੀ ਉੱਧਰ ਨੂੰ ਜੀ, ਹੈਵੀ ਟ੍ਰੈਫਿਕ ਵਗੈਰਾ ਜੋ ਵੀ।
ਮੇਰਾ ਨਾਮ ਕੇਸਰ ਸਿੰਘ ਬਖਸ਼ੀਵਾਲਾ ਜੀ।
ਹਾਂ ਸਰ ਜੀ, ਜਿਹੜੀ ਟ੍ਰੈਫਿਕ ਜਾਮ ਹੋਇਆ ਪਿਆ ਲੱਗਦਾ, ਕੀ ਕਹਿਣਾ?
ਇਹਦੇ ਬਾਰੇ ਕਹਿਣਾ ਇਸ ਤਰ੍ਹਾਂ ਹੈ ਵੀ ਜਿਹੜਾ ਇਹ ਓਵਰ ਬ੍ਰਿਜ ਹੈ, ਇੱਥੇ ਪ੍ਰਸ਼ਾਸਨ ਜਿਹੜਾ ਬਿਲਕੁਲ ਅਣਗੌਲਿਆ ਹੈ। ਨਾ ਹੀ ਇੱਥੇ ਕਿਸੇ ਪੁਲਿਸ ਮੁਲਾਜ਼ਮ ਦੀ ਡਿਊਟੀ ਹੈ। ਜਿਹੜਾ ਟ੍ਰੈਫਿਕ ਹੈ ਉਹਦਾ ਕੋਈ ਕੰਟਰੋਲ ਨਹੀਂ ਹੈ। ਹੈਵੀ ਟ੍ਰੈਫਿਕ ਵੀ ਇੱਧਰ ਨੂੰ ਆ ਰਹੀ ਆ। ਆਮ ਜਿਹੜੀ ਜਨਤਾ ਉਹਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇੱਥੇ ਇਹ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਨਾਲ ਕਰਨ ਲਈ ਇੱਥੇ ਮਤਲਬ ਕਿਸੇ ਮੁਲਾਜ਼ਮ ਦੀ ਡਿਊਟੀ ਲਾਈ ਜਾਵੇ ਅਤੇ ਜਿਹੜਾ ਸਹੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।